ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਧ ਸੰਗਤ ਜੀ, ਕੱਲ੍ਹ ਮੈਂ ਇੱਕ ਕਵਿਤਾ ਲਿਖੀ ਸੀ, ਕਿਉਂਕਿ ਮੈਨੂੰ ਉੱਥੋਂ ਕੈਨੇਡਾ ਤੋਂ ਆਇਆ ਹੋਇਆ ਲਗਭਗ ਪੰਜ ਸੱਤ ਦਿਨ ਹੋਏ ਨੇ, ਚਾਰ ਕੁ ਮਹੀਨੇ ਉੱਥੇ ਰਹਿ ਕੇ ਆਇਆ ਮੈਂ, ਅਤੇ ਜੋ ਉੱਥੋਂ ਦੇ ਹਾਲਾਤ ਵੇਖੇ ਨੇ ਅਤੇ ਜੋ ਆਣ ਕੇ ਇੱਥੋਂ ਦਾ ਹਿਸਾਬ ਕਿਤਾਬ ਵੇਖਿਆ, ਉਹਦੇ ਨਾਲ ਸੰਬੰਧਿਤ ਮੈਂ ਇੱਕ ਕਵਿਤਾ ਲਿਖੀ। ਆਪ ਸੰਗਤਾਂ ਬੜੇ ਧਿਆਨ ਨਾਲ ਇਹਨੂੰ ਸਰਵਣ ਕਰੋ ਵੀ ਕੀ ਕੁਝ ਸਾਡੇ ਆਲੇ ਦੁਆਲੇ ਜਿਹੜਾ ਵਾਪਰ ਰਿਹਾ ਵਾ। ਇਹਨਾਂ ਦਿਨਾਂ ਦੇ ਵਿੱਚ ਮੈਂ ਜੋ ਕੁਝ ਵੇਖਿਆ ਉਹ ਮਹਾਰਾਜ ਨੇ ਮੇਰੇ ਕੋਲੋਂ ਲਿਖਵਾਇਆ। ਤੱਤੀਆਂ ਏ ਲੋਆਂ ਸਾਨੂੰ ਸਾੜਦੀਆਂ ਪਈਆਂ ਨੇ, ਵਗਣੀਆਂ ਇੰਜ ਗੱਲਾਂ ਖਬਰਾਂ 'ਚ ਕਈਆਂ ਨੇ। ਰੋਜ਼ ਜਦੋਂ ਆਪਾਂ ਖਬਰਾਂ ਸੁਣਦੇ ਹਾਂ, ਇਹੋ ਖਬਰਾਂ ਆਉਂਦੀਆਂ ਵੀ ਗਰਮੀ ਘਟਣ ਦੇ ਕੋਈ ਆਸਾਰ ਨਹੀਂ ਆ, ਸਗੋਂ ਹੋਰ ਜ਼ਿਆਦਾ ਵੱਧ ਸਕਦੀ ਆ। ਤੱਤੀਆਂ ਏ ਲੋਆਂ ਸਾਨੂੰ ਸਾੜਦੀਆਂ ਪਈਆਂ ਨੇ, ਵਗਣੀਆਂ ਇੰਜ ਗੱਲਾਂ ਖਬਰਾਂ 'ਚ ਕਈਆਂ ਨੇ। ਇੱਥੇ ਵੱਧ ਜਾਣੀ ਬਹੁਤ ਜ਼ਿਆਦਾ ਗਰਮੀ, ਓਜ਼ੋਨ ਦਾ ਵੀ ਸੀਨਾ ਫਟਣਾ। ਜਦੋਂ ਤੱਕ ਇਥੋਂ ਮੁੱਕਦਾ ਨੀ ਪਾਣੀ, ਤੇ ਝੋਨਾ ਲਾਉਣੋਂ ਮੈਂ ਨੀ ਹਟਣਾ। ਵੱਢ ਕੇ ਸੜਕ, ਮੈਨੂੰ ਕਿਸੇ ਨੇ ਦੱਸਿਆ, ਕਿਉਂਕਿ ਮੈਨੂੰ ਪੈਲੀਆਂ ਜ਼ਮੀਨਾਂ ਆਦਿਕ ਬਾਰੇ ਇੰਨੀ ਨੌਲੇਜ ਨਾ, ਮੈਂ ਬਹੁਤਾ ਇੱਥੇ ਰਹਿੰਦਾ। ਪਹਿਲਾਂ ਕੀ ਹੁੰਦਾ ਸੀ ਵੀ ਸਾਡੀਆਂ ਪੈਲੀਆਂ ਦੇ ਵਿੱਚ ਏਡੀਆਂ ਚੌੜੀਆਂ ਚੌੜੀਆਂ ਵੱਟਾਂ ਹੁੰਦੀਆਂ ਸੀ ਵੀ ਭਾਵੇਂ ਉੱਤੋਂ ਦੀ ਸਾਈਕਲ ਚਲਾ ਲਓ, ਏਡੀਆਂ ਚੌੜੀਆਂ ਚੌੜੀਆਂ ਵੱਟਾਂ ਹੁੰਦੀਆਂ ਸੀ ਪੈਲੀਆਂ ਦੇ ਵਿੱਚ ਵੀ। ਤੇ ਹੁਣ ਜੇ ਕਿਤੇ ਸੜਕ ਦੇ ਉੱਤੇ ਉਹ ਲੁੱਕ ਬੱਜਰੀ ਆਦਿਕ ਨਾ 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 ਪਈ ਹੋਵੇ, ਉਹ ਸਾਰੀ ਸੜਕ ਵੱਢ ਵੱਢ ਕੇ ਉਹਦੀ ਵੀ ਅਸੀਂ ਵੱਟ ਬਣਾ ਦਈਏ, ਪਰ ਮੁਸ਼ਕਲ ਇਹ ਆ ਵੀ ਉਹਦੇ ਉੱਤੇ ਬੱਜਰੀ ਆਦਿਕ ਪਈ ਹੁੰਦੀ ਆ, ਤਾਂ ਕਰਕੇ ਵੀ ਉੱਧਰ ਸਾਡੀ ਕਹੀ ਨਹੀਂ ਚੱਲਦੀ। ਤੇ ਇਸ ਵਾਸਤੇ ਤੇ ਅਸੀਂ ਸੋਚਦੇ ਹਾਂ ਵੀ ਪਤਾ ਨਹੀਂ ਉਹਦੇ ਨਾਲ ਅਸੀਂ ਕਿੰਨੇ ਕੁ ਅਮੀਰ ਹੋ ਜਾਣਾ। ਵੱਢ ਕੇ ਸੜਕ, ਪਹਿਲਾਂ ਲੋਕੀ ਰਸਤੇ ਬਣਾਉਂਦੇ ਹੁੰਦੇ ਸੀ, ਅੱਜ ਦੇ ਸਮੇਂ ਵਿੱਚ ਰਸਤੇ ਅਸੀਂ ਢਾਉਂਦੇ ਪਏ ਹਾਂ। ਜਦੋਂ ਆਪਾਂ ਇਹ ਰਸਤੇ ਲੋਕਾਂ ਦੇ ਵੱਢ ਰਹੇ ਹਾਂ, ਤੇ ਭਲੇ ਲੋਕੋ ਇਹ ਦੱਸੋ ਵੀ ਸਾਡੇ ਰਸਤੇ ਸੌਖੇ ਹੋ ਜਾਣਗੇ, ਸਾਡੀ ਜ਼ਿੰਦਗੀ ਦੇ ਰਸਤੇ ਸੌਖੇ ਹੋ ਜਾਣਗੇ? ਆਉਣ ਵਾਲਾ ਸਮਾਂ ਸਾਡੇ ਵਾਸਤੇ ਕਿੱਦਾਂ ਚੰਗਾ ਹੋਊਗਾ?
ਤੇ ਫਿਰ ਇਸ ਬੰਦ ਵਿੱਚ ਇਹ ਵੀ ਜ਼ਿਕਰ ਆਉਣਾ ਵਾ ਵੀ ਮੈਨੂੰ ਪਤਾ ਲੱਗਿਆ ਵੀ ਇੱਕ ਸੜਕ ਦੇ ਉੱਤੇ ਨਾ ਨੌਜਵਾਨਾਂ ਨੇ ਉੱਦਮ ਕਰਕੇ ਤੇ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਰੁੱਖ ਲਿਆ ਕੇ ਤੇ ਲਾਏ ਸਾਰੀ ਸੜਕ ਦੇ ਉੱਤੇ, ਤੇ ਰਾਤੋਂ ਰਾਤ ਜਿਨ੍ਹਾਂ ਦੀਆਂ ਪੈਲੀਆਂ ਸੜਕ ਦੇ ਨਾਲ ਲੱਗਦੀਆਂ ਸੀ ਉਹਨਾਂ ਨੇ ਸਾਰੇ ਰਾਤੋਂ ਰਾਤ ਪੁੱਟ ਦਿੱਤੇ। ਰੁੱਖਾਂ ਤੋਂ ਬਿਨਾਂ ਕੁਛ ਨਹੀਂ ਆ। ਇਹ ਗਰਮੀ ਆਦਿਕ ਰੁੱਖਾਂ ਦਾ ਕਰਕੇ ਵੱਧ ਰਹੀ ਆ। ਮੀਂਹ ਪੈਣੇ ਹਟ ਜਾਣਗੇ, ਮਾਰੂਥਲ ਬਣ ਜੂਗਾ, ਪਾਣੀ ਦਿਨੋਂ ਦਿਨ ਡੂੰਘੇ ਜਾਈ ਜਾਂਦੇ ਆ। ਵੱਢ ਕੇ ਸੜਕ ਮੈਂ ਤਾਂ ਪੈਲੀ 'ਚ ਮਿਲਾ ਲਊਂਗਾ, ਜ਼ਿਆਦਾ ਹੋਊ ਫਸਲ ਫਿਰ ਮੰਡੀ 'ਚ ਘਲਾ ਲਊਂਗਾ। ਜਿੰਨੇ ਰੁੱਖ ਮੇਰੀ ਪੈਲੀ ਲਾਗੇ ਲਾਇਆ, ਰਾਤੋਂ ਰਾਤ ਉਹ ਮੈਂ ਕੱਟਣਾ, ਜਦੋਂ ਤੱਕ ਇਥੋਂ ਮੁੱਕਦਾ ਨੀ ਪਾਣੀ ਤੇ ਝੋਨਾ ਲਾਉਣੋਂ ਮੈਂ ਨੀ ਹਟਣਾ। ਜਦੋਂ ਆਪਾਂ ਜਾਂਦੇ ਹਾਂ ਖਡੂਰ ਸਾਹਿਬ ਨੂੰ, ਕੱਲ੍ਹ ਗਿਆ ਮੈਂ, ਰਾਹ ਦੇ ਵਿੱਚ ਚੰਗੇ ਭਲੇ ਜਿਉਂਦੇ ਰੁੱਖਾਂ ਨੂੰ ਲੋਕਾਂ ਨੇ ਅੱਗਾਂ ਲਾਈਆਂ। ਉਹ ਰੁੱਖ ਜੀਵ ਆ, ਜਿਹੜੇ ਰੁੱਖ ਉਹ ਵੀ ਜਿਉਂਦੇ ਆ। ਤੇ ਜਦੋਂ ਆਪਾਂ ਕੁਦਰਤ ਕੁਦਰਤ ਦੇ ਵਿੱਚ ਰੱਬ ਵਸਦਾ ਵਾ, ਆ ਪੜ੍ਹਿਆ ਜਪਜੀ ਸਾਹਿਬ 'ਚ, ਬਲਿਹਾਰੀ ਕੁਦਰਤ ਵਸਿਆ, ਮਹਾਰਾਜ ਨੇ ਅੰਮ੍ਰਿਤ ਬਾਣੀ 'ਚ ਲਿਖਿਆ, ਤੇਰਾ ਅੰਤ ਨਾ ਜਾਈ ਲਖਿਆ। ਰੱਬ ਆ ਨਾ ਕੁਦਰਤ 'ਚ। ਤੇ ਜੇ ਦੱਸੋ ਭਲਿਓ ਰੱਬ ਨੂੰ ਸਾੜਾਂਗੇ, ਜੇ ਆਪਾਂ ਕੁਦਰਤ ਨੂੰ ਸਾੜਾਂਗੇ ਤੇ ਸਾਨੂੰ ਖੁਦ ਸੜਨਾ ਹੀ ਪੈਣਾ। ਅਸੀਂ ਵੀ ਕਿੱਦਾਂ ਸੁਖੀ ਹੋ ਜਾਂਗੇ? ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਕੁਦਰਤ ਨੇ ਸਾਡੇ ਕੋਲੋਂ ਬਦਲਾ ਲੈਣਾ ਹੀ ਆ। ਉਹ ਕੀ ਆ ਫਿਰ? ਘਰਾਂ ਦੇ ਵਿੱਚ ਲੜਾਈਆਂ, ਝਗੜੇ, ਚਿੰਤਾ, ਝੋਰੇ, ਅਸੀਂ ਆਪ ਵੀ ਫਿਰ ਪਰੇਸ਼ਾਨ ਰਹਿੰਦੇ ਹਾਂ। ਵੱਢ ਕੇ ਸੜਕ ਮੈਂ ਤਾਂ ਪੈਲੀ 'ਚ ਮਿਲਾ ਲਊਂਗਾ, ਜ਼ਿਆਦਾ ਹੋਊ ਫਸਲ ਫਿਰ ਮੰਡੀ 'ਚ ਘਲਾ ਲਊਂਗਾ। ਜਿੰਨੇ ਰੁੱਖ ਮੇਰੀ ਪੈਲੀ ਲਾਗੇ ਲਾਇਆ, ਰਾਤੋਂ ਰਾਤ ਉਹ ਮੈਂ ਕੱਟਣਾ, ਜਦੋਂ ਤੱਕ ਇਥੋਂ ਮੁੱਕਦਾ ਨੀ ਪਾਣੀ ਤੇ ਝੋਨਾ ਲਾਉਣੋਂ ਮੈਂ ਨੀ ਹਟਣਾ। ਇੱਕ ਬਹੁਤ ਵੱਡਾ ਬੰਦਾ ਡਾਕਟਰ ਵਿਦਵਾਨ ਹੋਇਆ ਖੇਤੀਬਾੜੀ ਦੇ ਸੰਬੰਧ 'ਚ। ਉਹਨੇ ਜਦੋਂ ਲੋਕਾਂ ਨੂੰ ਆਹ ਗੱਲਾਂ ਸਮਝਾਈਆਂ ਤੇ ਕਿਸਾਨਾਂ ਨੇ ਉਹਨੂੰ ਸਵਾਲ ਕੀਤਾ। ਉਹ ਕਹਿੰਦੇ ਵੀ ਤੂੰ ਕਹੀ ਜਾਂਦਾ ਝੋਨਾ ਨਾ ਲਾਓ, ਤੇ ਅਸੀਂ ਲਾਈਏ ਕੀ? ਉਹ ਕਹਿੰਦਾ ਤੁਸੀਂ ਉਹ ਫਸਲਾਂ ਬੀਜ ਲਓ ਜਿਹੜੀਆਂ ਤੁਸੀਂ ਉਦੋਂ ਬੀਜਿਆ ਕਰਨੀਆਂ ਵਾ ਜਦੋਂ ਪਾਣੀ ਮੁੱਕ ਗਿਆ। ਉਦੋਂ ਕੁਛ ਨਾ ਕੁਛ ਬੀਜਿਆ ਕਰੋਗੇ, ਹੁਣ ਵੀ ਤੁਸੀਂ ਉਹੀ ਕੁਛ ਬੀਜ ਲਓ।
ਦਾਲਾਂ ਆਦਿਕ ਬੀਜ ਲਓ, ਆਪ ਵਰਤੋ, ਆਪਣੇ ਸਕੇ ਸੰਬੰਧੀ ਰਿਸ਼ਤੇਦਾਰਾਂ ਨੂੰ ਵਰਤੋ। ਜਦੋਂ ਲੈਣ ਜਾਂਦੇ ਹਾਂ ਤੇ ਜਿਹੜਾ ਅਸੀਂ ਝੋਨਾ ਆਦਿਕ ਬੀਜਦੇ ਉਹ ਦੋ ਸੌ ਰੁਪਈਏ ਕਿੱਲੋ ਥੋੜ੍ਹਾ ਵਿਕ ਜਾਂਦਾ ਕਿਤੇ। ਤੇ ਜਦੋਂ ਲੈਣ ਜਾਈਏ ਦਾਲ ਦਾ ਪੈਕਟ, ਕੱਲ੍ਹ ਮੈਂ ਸੌਦਾ ਪੱਤਾ ਲਿਆਂਦਾ ਤੇ ਆ ਜਿਹੜੀਆਂ ਦਾਲਾਂ ਨੇ ਦੋ ਸੌ ਰੁਪਈਏ ਨੂੰ ਕਿੱਲੋ ਮਿਲਦੀਆਂ ਨੇ। ਪਹਿਲਾਂ ਲੋਕੀ ਕਾਲੇ ਛੋਲੇ ਆਦਿਕ ਸਾਰੇ ਘਰੇ ਬੀਜਦੇ ਸੀ, ਸਾਨੂੰ ਖਰੀਦਣੀਆਂ ਨਹੀਂ ਸੀ ਪੈਂਦੀਆਂ। ਫਿਰ ਬਾਹਰੋਂ ਬਣੂ ਧਰਮੀ ਗੱਲਾਂ ਚੰਗੀਆਂ ਵਿਚਾਰੂੰਗਾ, ਲਾ ਕੇ ਨਾੜ ਨੂੰ ਮੈਂ ਅੱਗ ਜੀਵਾਂ ਜਿੰਦਿਆਂ ਨੂੰ ਸਾੜੂੰਗਾ। ਚੀਨ ਵਾਲਿਆਂ ਦੀਆਂ ਵੀਡੀਓ ਵੇਖਦੇ ਆ ਨੈੱਟ ਦੇ ਉੱਤੇ, ਉਹ ਕੀ ਕਰਦੇ ਆ ਵੀ ਕੜਾਹੀ ਦੇ ਵਿੱਚ ਨਾ ਜਿਉਂਦੇ ਜਾਨਵਰਾਂ ਨੂੰ ਸੁੱਟ ਦਿੰਦੇ ਆ, ਸੱਪ, ਛਿਪਕਲੀਆਂ, ਡੱਡੂ, ਜੋ ਵੀ ਉਹਨਾਂ ਦਾ ਦਾਅ ਹੈ ਨਾ ਜੀ, ਕੜਾਹੀ ਦੇ ਵਿੱਚ ਤੇਲ ਪਾ ਕੇ ਤੇ ਜਿਉਂਦਿਆਂ ਨੂੰ ਵਿੱਚ ਸੁੱਟ ਕੇ ਖਾ ਜਾਂਦੇ ਆ। ਆਪਾਂ ਵੇਖ ਕੇ ਪਤਾ ਕੀ ਕਹਿੰਦੇ ਆ? ਆਪਾਂ ਕਹਿੰਦੇ ਆ ਇਹ ਧਰਤੀ ਦਾ ਬੇੜਾ ਗਰਕ ਕਰਨਗੇ, ਇਹ ਬਹੁਤ ਜ਼ਿਆਦਾ ਪਾਪ ਕਰਦੇ ਆ, ਅਸੀਂ ਥੋੜ੍ਹਾ ਇੱਦਾਂ ਕਰਦੇ ਆ। ਤੇ ਜਦੋਂ ਆਪਾਂ ਪੈਲੀਆਂ ਦੇ ਵਿੱਚ ਅੱਗ ਲਾਉਣੇ ਆ ਤੇ ਉੱਥੇ ਕਿੰਨੇ ਜੀਵ ਜੰਤੂ ਹੁੰਦੇ ਆ, ਉਹਨਾਂ ਵਿਚਾਰਿਆਂ ਨੂੰ ਤੇ ਭੱਜਣ ਨੂੰ ਰਾਹ ਵੀ ਨਹੀਂ ਲੱਭਦਾ ਤੇ ਵਿੱਚੇ ਸੜ ਜਾਂਦੇ ਆ। ਤਾਂ ਕਰਕੇ ਆਪਾਂ ਕਿਤੇ ਉਹਨਾਂ ਚੀਨਿਆਂ ਦੇ ਨਾਲੋਂ ਜਿਹੜਾ ਉਹ ਚੰਗੇ ਆ, ਉਹਦੇ ਤਾਂ ਵੀ ਖਾ ਜਾਂਦੇ, ਉਹਨਾਂ ਦੀ ਭੁੱਖ ਬੁੱਝਦੀ ਆ, ਅਸੀਂ ਤੇ ਬਿਨਾਂ ਮਤਲਬ ਹੀ ਸਾੜ ਦਿੰਦੇ ਆ। ਉਹ ਲੋਕੀ ਜਿਹੜੇ ਚੀਨੇ ਉਹ ਪੈਲੀਆਂ ਦੇ ਵਿੱਚ ਕੋਈ ਅੱਗ ਆਦਿਕ ਨਹੀਂ ਲਾਉਂਦੇ। ਅਸੀਂ ਲੋਕੀ ਰੌਲਾ ਪਾਉਂਦੇ ਆ, ਨਹੀਂ ਨਹੀਂ ਜੀ ਉਹ ਫਲਾਨਾ ਬੰਦਾ ਤੇ ਮੀਟ ਖਾਂਦਾ, ਉਹਨੇ ਤੇ ਇੱਕ ਜਾਨਵਰ ਮਾਰਿਆ ਤੇ ਮਾਰ ਕੇ ਪਤਾ ਨਹੀਂ ਕਿੰਨਿਆਂ ਵੀਹਾਂ ਤੀਹਾਂ ਨੇ ਖਾ ਲਿਆ। ਤੇ ਜਦੋਂ ਆਪਾਂ ਜਿਉਂਦਿਆਂ ਜਾਨਵਰਾਂ ਨੂੰ ਸਾੜਦੇ ਹਾਂ, ਕਿ ਉਹ ਪਾਪ ਨਹੀਂ ਹੁੰਦਾ? ਬਾਹਰੋਂ ਬਣੂ ਧਰਮੀ ਗੱਲਾਂ ਚੰਗੀਆਂ ਵਿਚਾਰੂੰਗਾ, ਲਾ ਕੇ ਨਾੜ ਨੂੰ ਮੈਂ ਅੱਗ ਜੀਵਾਂ ਜਿਉਂਦਿਆਂ ਨੂੰ ਸਾੜੂੰਗਾ। ਰੱਬਾ ਮੀਂਹ ਪਾ ਦੇ ਲਾਊਂ ਮੈਂ ਛਬੀਲਾਂ, ਤੇ ਸੜਕਾਂ ਦੇ ਉੱਤੇ ਡਟਣਾ। ਅਸੀਂ ਸੋਚਦੇ ਹਾਂ ਵੀ ਸ਼ਾਇਦ ਅਸੀਂ ਛਬੀਲਾਂ ਲਾਵਾਂਗੇ ਤੇ ਇਹਦੇ ਨਾਲ ਰੱਬ ਖੁਸ਼ ਹੋ ਕੇ ਮੀਂਹ ਪਾ ਦੂਗਾ। ਇਹ ਸੌ ਪਰਸੈਂਟ ਗਲਤ ਗੱਲ ਆ। ਇਸ ਖੇਤਰ ਦੇ ਵਿੱਚ ਮੈਨੂੰ ਪਤਾ ਨਹੀਂ ਕਿੰਨੇ ਤੀਹ ਪੈਂਤੀ ਸਾਲ ਹੋ ਗਏ ਆ, ਛਬੀਲਾਂ ਲਾਉਣ ਨਾਲ ਰੱਬ ਕਦੀ ਖੁਸ਼ ਨਹੀਂ ਹੁੰਦਾ। ਕੁਦਰਤ ਦਾ ਸਤਿਕਾਰ ਕਰੀਏ, ਵੱਧ ਤੋਂ ਵੱਧ ਰੁੱਖ ਲਾਈਏ, ਮੀਂਹ ਤਾਂ ਪੈਣੇ ਆ। ਆ ਲੰਗਰ ਪੂੜੀਆਂ ਛੋਲਿਆਂ ਦੇ ਲਾ ਕੇ ਤੇ ਛਬੀਲਾਂ ਲਾ ਕੇ ਇੱਦਾਂ ਮੀਂਹ ਕਦੀ ਨਹੀਂ ਪੈ ਸਕਦਾ।
ਉਹ ਜਿਹੜਾ ਖਡੂਰ ਸਾਹਿਬ ਜੋਗੀ ਨੂੰ ਧੂ ਕੇ ਮੀਂਹ ਪਵਾਇਆ ਨਾ, ਉਹ ਸਮਾਂ ਲੰਘ ਗਿਆ। ਉਹ ਲੋਕੀ ਉਦੋਂ ਕਿਤੇ ਪੈਲੀਆਂ 'ਚ ਅੱਗ ਥੋੜ੍ਹੀ ਲਾਉਂਦੇ ਹੁੰਦੇ ਸੀ। ਉਦੋਂ ਖਡੂਰ ਸਾਹਿਬ ਦੇ ਆਲੇ ਦੁਆਲੇ ਜੰਗਲ ਕਿੰਨਾ ਸੀ, ਕਿੰਨੇ ਰੁੱਖ ਸੀ, ਤਾਂ ਕਰਕੇ ਸਾਰਾ ਕੁਝ ਹੁੰਦਾ ਸੀ। ਤਾਂ ਕਰਕੇ ਮਤਾ ਸੋਚੋ ਵੀ ਅਖੰਡ ਸਾਰੇ ਮੀਂਹ ਮੰਨ ਲਓ ਪਵੇ ਹੀ ਨਾ, ਆਉਣ ਵਾਲੇ ਪੰਜ ਸੱਤ ਮਹੀਨੇ ਫਿਰ ਇੱਦਾਂ ਹੀ ਲੰਘ ਜਾਣ। ਵੈਸੇ ਵੀਹ ਤਰੀਕ ਨੂੰ ਲਿਖਿਆ ਵੀ ਵੀਹ ਤਰੀਕ ਨੂੰ ਜਿਹੜਾ ਮੀਂਹ ਪੈ ਸਕਦਾ, ਉਹਦੇ ਸੱਠ ਪਰਸੈਂਟ ਚਾਂਸ ਸੀ ਵੀਹ ਜੂਨ ਨੂੰ। ਤੇ ਜਦੋਂ ਅੱਜ ਚੈੱਕ ਕਰਾਂਗੇ, ਹੋ ਸਕਦਾ ਉਹਦਾ ਹੋਰ ਚਾਂਸ ਘੱਟ ਗਏ ਹੋਣ। ਤੇ ਜੇ ਕਰੀਏ ਤੁਲਨਾ, ਕੰਪੈਰੀਜ਼ਨ, ਜਿਹੜੀ ਸਾਡੇ ਆਪਣੇ ਪਿੰਡ 'ਚ ਹਵਾ ਵਾ ਨਾ, ਇਹਦੇ ਵਿੱਚ ਨਮੀ ਦੀ ਮਾਤਰਾ ਉੱਨੀ ਪਰਸੈਂਟ ਆ, ਉੱਨੀ ਕੁ ਪਰਸੈਂਟ ਮੀਂਹ ਪਾਣੀ ਆ ਆਪਣੇ ਇੱਥੋਂ ਦੀ ਹਵਾ 'ਚ। ਤੇ ਜਿਹੜੀ ਹਵਾ ਅੱਜ ਹੈਗੀ ਉੱਥੇ ਬਰੈਂਪਟਨ ਕੈਨੇਡਾ 'ਚ, ਉਹਦੇ ਵਿੱਚ ਨਮੀ ਦੀ ਮਾਤਰਾ ਇਕਾਨਵੇਂ ਪਰਸੈਂਟ ਆ, ਇਕਾਨਵੇਂ। ਜਦੋਂ ਉੱਥੇ ਗਰਮੀ ਹੁੰਦੀ ਉਦੋਂ ਮੀਂਹ ਪੈ ਜਾਂਦਾ। ਤੇ ਆਪਣੇ ਕੀ ਇੱਥੇ ਬੰਦੇ ਕਹਿੰਦੇ ਛੇ ਪੰਜ ਪੰਜ ਮਹੀਨੇ ਹੋ ਗਏ ਅਜੇ ਤੱਕ ਮੀਂਹ ਨਹੀਂ ਪਿਆ। ਫਿਰ ਤੇ ਅਸੀਂ ਉਹ ਛਬੀਲਾਂ ਲਾ ਕੇ ਕਹਿੰਦੇ ਆ ਜੀ ਬਸ ਖਣੀ ਰੱਬ ਨੇ ਇਹਦੇ ਤੇ ਖੁਸ਼ ਹੋ ਜਾਣਾ ਵਾ। ਤੇ ਉਹ ਵੀ ਸੜਕਾਂ ਤੇ ਧੱਕੇ ਨਾਲ ਅੱਗੇ ਖਲੋ ਖਲੋ ਕੇ ਲੋਕਾਂ ਨੂੰ ਜ਼ਬਰਦਸਤੀ, ਨਹੀਂ ਨਹੀਂ ਜੀ ਜ਼ਰੂਰ ਹੀ ਪੀ ਕੇ ਜਾਓ, ਜ਼ਰੂਰ ਹੀ ਲੰਗਰ ਛਕ ਕੇ ਜਾਓ। ਅਗਲੇ ਨੂੰ ਭਾਵੇਂ ਨਾ ਵੀ ਲੋੜ ਹੋਵੇ, ਜਿਹਨੂੰ ਲੋੜ ਹੋਊਗੀ ਉਹਨੇ ਆਪੇ ਆਣ ਕੇ ਪਾਣੀ ਪੀ ਲੈਣਾ ਤੇ ਲੰਗਰ ਛਕ ਲੈਣਾ। ਇਹਦੇ ਵਿੱਚ ਧੱਕਾ ਕਰਨ ਦੀ ਲੋੜ ਕੀ ਆ, ਬਿਨਾਂ ਮਤਲਬ ਰਾਹ ਜਾਂਦਿਆਂ ਨੂੰ ਪਰੇਸ਼ਾਨ ਕਰਨਾ। ਥੋੜ੍ਹਾ ਸਾਨੂੰ ਆਪਣਾ ਸਟੈਂਡਰਡ ਰੱਖਣਾ ਚਾਹੀਦਾ, ਐਵੇਂ ਧੱਕੇ ਨਾਲ ਹੀ ਨਹੀਂ ਇੱਦਾਂ ਕਰਨਾ ਚਾਹੀਦਾ। ਬਾਹਰੋਂ ਬਣੂ ਧਰਮੀ ਗੱਲਾਂ ਚੰਗੀਆਂ ਵਿਚਾਰੂੰਗਾ, ਲਾ ਕੇ ਨਾੜ ਨੂੰ ਮੈਂ ਅੱਗ ਜੀਵਾਂ ਜਿਉਂਦਿਆਂ ਨੂੰ ਸਾੜੂੰਗਾ। ਰੱਬਾ ਮੀਂਹ ਪਾ ਦੇ ਲਾਊਂ ਮੈਂ ਛਬੀਲਾਂ, ਤੇ ਸੜਕਾਂ ਦੇ ਉੱਤੇ ਡਟਣਾ ਜਦੋਂ ਤੱਕ ਇਥੋਂ ਮੁੱਕਦਾ ਨੀ ਪਾਣੀ, ਤੇ ਝੋਨਾ ਲਾਉਣੋਂ ਮੈਂ ਨੀ ਹਟਣਾ। ਇੰਜ ਹੀ ਮੈਂ ਵੇਖਿਓ ਪੰਜਾਬ ਤਾਈਂ ਸਾੜੂੰਗਾ, ਹੋ ਕੇ ਕਰਜ਼ਾਈ ਬੱਚੇ ਜਹਾਜ਼ਾਂ ਵਿੱਚ ਚਾੜੂੰਗਾ। ਜੇ ਨਾ ਵਿਆਹਾਂ ਵਿੱਚ ਪੈਸੇ ਮੈਂ ਉਡਾਏ, ਤੇ ਲੋਕਾਂ ਕਹਿਣਾ ਹੈਗਾ ਜੱਟ ਨਾ, ਜਦੋਂ ਤੱਕ ਇਥੋਂ ਮੁੱਕਦਾ ਨੀ ਪਾਣੀ, ਤੇ ਝੋਨਾ ਲਾਉਣੋਂ ਮੈਂ ਨੀ ਹਟਣਾ।
ਬਾਬਾ ਸੇਵਾ ਸਿੰਘ ਹੁਣਾਂ ਨੇ ਅੱਜ ਤੋਂ ਲਗਭਗ ਦੋ ਹਜ਼ਾਰ ਦੋ ਸੰਨ ਦੀ ਗੱਲ ਆ, ਇਹਦਾ ਮਤਲਬ ਕਿੰਨੇ ਸਾਲ ਹੋ ਗਏ ਆ, ਹੁਣ ਚੌਵੀ ਚੱਲਦਾ ਵਾ ਤੇ ਲਗਭਗ ਬਾਰਾਂ ਸਾਲ ਪਹਿਲਾਂ ਦੀ ਗੱਲ ਆ। ਬਾਬਾ ਜੀ ਨੇ ਮੈਨੂੰ ਉੱਥੇ ਰਹਿਣ ਵਾਸਤੇ ਥਾਂ ਦਿੱਤਾ ਸੀ ਗੁਰਦੁਆਰਾ ਮਾਈ ਭਰਾਈ ਸਾਹਿਬ ਦੇ ਲਾਗੇ, ਬਾਬਾ ਸੇਵਾ ਸਿੰਘ ਉਹਨਾਂ ਨੇ, ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਨੇ। ਸਾਡੇ ਘਰ ਨਾ ਪਾਣੀ ਦੀ ਮੁਸ਼ਕਲ ਸੀ ਤੇ ਮੈਂ ਬਾਲਟੀਆਂ ਭਰ ਭਰ ਕੇ ਗੁਰਦੁਆਰਾ ਮਾਈ ਭਰਾਈ ਸਾਹਿਬ ਦਾ ਸਾਡਾ ਗੇਟ ਲਾਗੇ ਸੀ, ਉੱਥੋਂ ਲਿਆਉਂਦਾ ਹੁੰਦਾ ਸਾਂ। ਇੱਕ ਦਿਨ ਮੈਂ ਬਾਬਾ ਜੀ ਦੇ ਕੋਲ ਗਿਆ, ਮੈਂ ਕਿਹਾ ਬਾਬਾ ਜੀ ਬਾਹਰੋਂ ਯਾਤਰੂ ਆਉਂਦੇ ਆ, ਟੂਟੀ ਛੱਡਦੇ ਜਿੰਨਾ ਮਰਜ਼ੀ ਪਾਣੀ ਵਰਤਦੇ ਆ ਤੇ ਤੁਹਾਡਾ ਗ੍ਰੰਥੀ ਸਿੰਘ ਆ ਤੇ ਉਹਨੂੰ ਪਾਣੀ ਦੀ ਮੁਸ਼ਕਲ ਆ। ਬਾਬਾ ਜੀ ਨੇ ਨਾ ਦੂਸਰੇ ਬਾਬਾ ਬਲਦੇਵ ਸਿੰਘ ਹੋਣਾਂ ਨੂੰ ਸੱਦਿਆ, ਉਹ ਕਹਿੰਦੇ ਵੀ ਬਗੀਚਾ ਸਿੰਘ ਦੇ ਘਰ ਨਾ ਮੱਛੀ ਮੋਟਰ ਲਵਾ ਦਿਓ, ਸਮਰਸੀਬਲ ਬੋਰ ਕਰਵਾ ਦਿਓ। ਮੈਂ ਕਿਹਾ ਬਾਬਾ ਜੀ ਤੁਸੀਂ ਕਹਿ ਦਿੱਤਾ ਤੇ ਲੱਗ ਗਿਆ, ਪਰ ਮੈਨੂੰ ਇੱਕ ਪਤਾ ਵੀ ਜੇ ਸਾਡੇ ਘਰ ਮੱਛੀ ਮੋਟਰ ਲੱਗ ਗਈ, ਸਮਰਸੀਬਲ ਬੋਰ ਹੋ ਗਿਆ, ਅੱਜ ਤੋਂ ਬਾਰਾਂ ਸਾਲ ਪਹਿਲਾਂ ਗੱਲ ਮੈਂ ਕਹੀ, ਮੈਂ ਕਿਹਾ ਉਹਦਾ ਨੁਕਸਾਨ ਬੜਾ ਹੋਣਾ। ਕਹਿੰਦੇ ਕੀ ਨੁਕਸਾਨ ਹੋਣਾ? ਮੈਂ ਕਿਹਾ ਜੀ ਸਾਡੇ ਘਰ ਵਾਲਿਆਂ ਨੇ ਰੋਜ਼ ਹੀ ਉਹ ਮੋਟਰ ਦੇ ਅੱਗੇ ਪੈਪ ਲਾ ਕੇ ਨਾ ਰੋਜ਼ ਹੀ ਵਿਹੜਾ ਧੋਣ ਲੱਗ ਜਾਣਾ ਵਾ, ਪਾਣੀ ਵੇਸਟ ਬੜਾ ਹੋਣਾ। ਪਾਣੀ ਦਾ ਇੱਕ ਜੱਗ ਭਰਨਾ ਹੋਇਆ ਨਾ ਤਾਂ ਵੀ ਅਸੀਂ ਮੋਟਰ ਚਲਾਇਆ ਕਰਨੀ ਆ, ਕਿਉਂਕਿ ਮੈਂ ਹਰ ਸਮੇਂ ਤੇ ਘਰ ਰਹਿਣਾ ਕੋਈ ਨਹੀਂ ਆ। ਤਾਂ ਕਰਕੇ ਤੁਹਾਡਾ ਧੰਨਵਾਦ ਆ, ਆਪਾਂ ਆਪਣੇ ਘਰ 'ਚ ਮੱਛੀ ਬੋਰ ਨਹੀਂ ਕਰਾਉਣਾ, ਅਸੀਂ ਨਾ ਉੱਥੋਂ ਬਾਲਟੀਆਂ ਲਿਆ ਕੇ ਸਾਰ ਲਾਂਗੇ ਤੇ ਤੁਹਾਡਾ ਇੰਨਾ ਹੀ ਬਹੁਤ ਵੀ ਤੁਸੀਂ ਬਚਨ ਕਰ ਦਿੱਤਾ, ਸਮਝੋ ਸਭ ਕੁਛ ਹੋ ਗਿਆ। ਇੱਦਾਂ ਅਸੀਂ ਲੋਕੀ ਕਰਦੇ ਹਾਂ। ਸਾਡੀਆਂ ਬੀਬੀਆਂ ਉਹ ਪਾਈਪ ਲਾ ਕੇ ਸਾਰਾ ਵਿਹੜਾ ਧੋਂਦੀਆਂ, ਉਹਨਾਂ ਨੂੰ ਪਤਾ ਨਹੀਂ ਵੀ ਕਿੰਨੇ ਸੌ ਲੀਟਰ ਜਿਹੜਾ ਪਾਣੀ ਖਰਾਬ ਹੋ ਰਿਹਾ, ਉਹ ਵੀ ਪਿੱਛੇ ਨਹੀਂ ਆ। ਜਦੋਂ ਕੱਪੜੇ ਧੋਣੇ ਉਦੋਂ ਵੀ ਅਸੀਂ ਮੋਟਰ ਛੱਡ ਲੈਂਦੇ ਹਾਂ। ਛੱਡ ਕੇ ਮੋਟਰ ਸਾਰਾ ਵਿਹੜਾ ਰੋਜ਼ ਧੋਊਂਗੀ, ਰੁੱਖ ਹੈ ਨਹੀਂ ਘਰ ਨਿੱਤ ਏਸੀ ਥੱਲੇ ਸੌਂਗੀ। ਰੁੱਖਾਂ ਹੇਠ ਕਿੱਥੋਂ ਕਰ ਲਊ ਮੈਂ ਸੈਰਾਂ, ਦਰਦ ਨਾਲ ਸਿਰ ਫਟਣਾ ਜਦੋਂ ਤੱਕ ਇਥੋਂ ਮੁੱਕਦਾ ਨੀ ਪਾਣੀ, ਤੇ ਵਿਹੜਾ ਧੋਣੋਂ ਮੈਂ ਨੀ ਹਟਣਾ। ਸਾਰਾ ਦਿਨ ਏਸੀਆਂ ਦੇ ਥੱਲੇ ਬੈਠੇ ਰਵਾਂਗੇ ਨਾ, ਉਹਦੇ ਵੀ ਨੁਕਸਾਨ ਆ, ਜੋੜ ਦਰਦ ਕਰਨ ਲੱਗ ਜਾਂਦੇ, ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੱਗ ਜਾਂਦੀਆਂ ਵਾ। ਪਿੱਪਲ ਦਾ ਰੁੱਖ ਪੈਲੀ ਵਿੱਚੋਂ ਵੱਢ ਦੇਣਾ ਹੈ, ਕਿਉਂਕਿ ਫਸਲ ਥੋੜ੍ਹੀ ਹੁੰਦੀ ਆ, ਤਾਂ ਕਰਕੇ ਲੋਕਾਂ ਨੇ ਨਾ ਬੋਹੜ ਪਿੱਪਲ ਆਦਿ ਰੁੱਖ ਪੈਲੀਆਂ ਚੋਂ ਵੱਢ ਦਿੱਤੇ ਆ।
ਪਿੱਪਲ ਦਾ ਰੁੱਖ ਪੈਲੀ ਵਿੱਚੋਂ ਵੱਢ ਦੇਣਾ ਹੈ, ਲੰਗਰਾਂ ਲਈ ਦੇ ਕੇ ਮੈਂ ਸਰੋਪਾ ਇੱਕ ਲੈਣਾ ਹੈ। ਜੜ੍ਹੋਂ ਪੁੱਟ ਦੇਣਾ ਸਾਰਾ ਮੈਂ ਬਗੀਚਾ, ਤੇ ਰੁੱਖ ਬੀਜੋ ਲਾਓ ਰੱਟ ਨਾ ਪਾਰਾ। ਜਦੋਂ ਤੱਕ ਸੱਠ ਨੂੰ ਨਹੀਂ ਜਾਂਦਾ ਤੇ ਅੱਗਾਂ ਲਾਉਣੋਂ ਮੈਂ ਨਹੀਂ ਹਟਣਾ। ਪਾਰਾ ਟੈਂਪਰੇਚਰ ਜਦੋਂ ਤੱਕ ਸੱਠ ਨੂੰ ਨਹੀਂ ਜਾਂਦਾ ਤੇ ਅੱਗਾਂ ਲਾਉਣੋਂ ਮੈਂ ਨਹੀਂ ਹਟਣਾ। ਇਹ ਪਾਰਾ ਦਿਨੋਂ ਦਿਨ ਵੱਧਦਾ ਹੀ ਜਾਣਾ, ਗਰਮੀ ਵੱਧਦੀ ਜਾਣੀ ਆ। ਜੇ ਆਪਾਂ ਹੁਣ ਤੱਕ ਨਾ ਸੁਲਝੇ, ਨਾ ਅਸੀਂ ਸਿਆਣੇ ਬਣੇ। ਅਸੀਂ ਲੋਕ ਏਡੇ ਮੂਰਖ ਆ ਵੀ ਜਿੰਨਾ ਚਿਰ ਐਨ ਮੁਸੀਬਤ ਨਾ ਨਾ ਆਣ ਕੇ ਗਲ ਪੈ ਜੇ, ਓਨਾ ਚਿਰ ਅਸੀਂ ਸਮਝਦੇ ਨਹੀਂ। ਕੱਲ੍ਹ ਵੀ ਗੱਲਬਾਤ ਕਰਦੇ ਸਾਂ ਉੱਥੇ ਖਡੂਰ ਸਾਹਿਬ ਇਸੇ ਵਿਸ਼ੇ ਤੇ, ਉਹ ਕਹਿੰਦੇ ਵੀ ਬੜੀ ਮੁਸ਼ਕਲ ਹੋ ਜੂ ਸਾਰਿਆਂ ਨੂੰ, ਕਰਾਂਗੇ ਕੀ? ਮੈਂ ਕਿਹਾ ਜੀ ਕਰਨਾ ਕੀ ਆ, ਆਪਾਂ ਸਾਰਾ ਟੱਬਰ ਇੱਕ ਕੈਨੀ ਪਾਣੀ ਦੀ ਸਵੇਰੇ ਸਵੇਰੇ ਸਾਈਕਲ, ਮੋਟਰਸਾਈਕਲ ਜਾਂ ਗੱਡੀ ਤੇ ਜਿਹੜਾ ਵੀ ਸਾਧਨ ਆ, ਇੱਕ ਕੈਨੀ ਪਾਣੀ ਦੀ ਪੰਜਾਹ ਕੁ ਲੀਟਰ ਦੀ ਲਿਆ ਕੇ ਰੱਖ ਲਿਆ ਕਰਾਂਗੇ, ਉਹਦੇ ਵਿੱਚੋਂ ਪਾਣੀ ਪੀ ਜਾਇਆ ਕਰਾਂਗੇ ਤੇ ਸਾਰਾ ਦਿਨ ਘਰੋਂ ਬਾਹਰ ਨਾ ਨਿਕਲਿਆ ਕਰਾਂਗੇ, ਤੇ ਜਦੋਂ ਕਿਤੇ ਮੀਂਹ ਪਿਆ ਉਦੋਂ ਆਪਾਂ ਨਹਾ ਲਿਆ ਕਰਾਂਗੇ। ਨਹਾਉਣ ਵਾਸਤੇ ਤੇ ਪਾਣੀ ਲੱਭਣਾ ਕੋਈ ਨਹੀਂ ਆ। ਇਹੋ ਜਿਹੇ ਹਾਲਾਤ ਪੰਜਾਬ ਦੇ ਬਣ ਜਾਣੇ ਹਨ, ਜਿੱਦਾਂ ਰਾਜਸਥਾਨ ਦੇ ਵਿੱਚ ਹੁੰਦਾ ਨਾ, ਇਹ ਹਾਲਾਤ ਹੋ ਜਾਣੇ ਨੇ। ਤੇ ਮਹਾਰਾਜ ਸਤਿਗੁਰੂ ਜੀ ਕਿਰਪਾ ਕਰਨ, ਸ਼ਾਇਦ ਸਾਨੂੰ ਮੱਤ ਆ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।